ਇਹ ਤਸਵੀਰ ਹੈ ਜੀ ਸਿੰਗਰ ਪ੍ਰੇਮੀ ਜੱਟ ਦੀ, ਤੇ ਦੋ ਹਜ਼ਾਰ ਸਤਾਰਾਂ ਦੀ ਇਹ ਤਸਵੀਰ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੈਰਾਲਾਈਜ਼ ਹੋ ਗਿਆ ਤੇ ਜਿਸ ਕਰਕੇ ਉਹ ਕਾਫੀ ਸਮੇਂ ਤੋਂ ਮੰਜੇ 'ਤੇ ਰਹੇ, ਪਰ ਹੁਣ ਠੀਕ ਵੀ ਨੇ ਤੇ ਅਸੀਂ ਉਹਨਾਂ ਨਾਲ ਉਹਨਾਂ ਦੀ ਸੰਗੀਤਕ ਖੇਤਰ ਬਾਰੇ ਗੱਲਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਕੋਈ ਯਾਦਾਂ ਸਰਦੂਲ ਸਿਕੰਦਰ ਬਾਰੇ, ਚਮਕੀਲੇ ਬਾਰੇ, ਕਾਫੀ ਉਹਨਾਂ ਕੋਲ ਗੱਲਾਂ ਦਾ ਭੰਡਾਰ ਹੈ ਤੇ ਅਸੀਂ ਆਪਣੇ ਸਰੋਤਿਆਂ ਨਾਲ ਉਹਨਾਂ ਨੂੰ ਮੁਲਾਕਾਤ ਸਾਂਝੀ ਕਰਨ ਦੀ ਖੁਸ਼ੀ ਲੈ ਰਹੇ ਹਾਂ। ਹਾਂ ਪ੍ਰੇਮੀ ਜੱਟ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਚਮਕੀਲੇ ਦੇ ਸਮਕਾਲੀ ਹੋ, ਸਰਦੂਲ ਦੇ ਸਮਕਾਲੀ ਹੋ, ਤੇ ਚਮਕੀਲੇ ਨੂੰ ਮਿਲਣ ਦਾ ਕਦੀ ਮੌਕਾ ਮਿਲਿਆ?
ਉੱਦਾਂ ਤਾਂ ਮਿਲੇ ਆ।
ਹਾਂ।
ਉਸ ਟਾਈਮ ਮੈਂ ਖੰਨੇ ਸ਼ਹਿਰ ਦਾ ਸੀ ਦਫ਼ਤਰ,
ਹੂੰ।
ਇਹਨਾਂ ਦਾ ਲੁਧਿਆਣੇ ਸੀ।
ਅੱਛਾ।
ਤੇ ਦੋ ਸਟੇ- ਸਟੇਜਾਂ ਤੇ ਹੀ ਇਕੱਠਿਆਂ ਗਾਇਆ।
ਕਿਹੜੀ ਕਿਹੜੀ ਸਟੇਜ ਤੇ?
ਇੱਕ ਖੰਨੇ ਦੇ ਕੋਲ ਪਿੰਡ ਹੈ ਬਦੀਨਪੁਰ।
ਅੱਛਾ।
ਇੱਕ ਗੋਬਿੰਦਗੜ੍ਹ ਨੂੰ ਜਾਂਦਿਆਂ ਖੱਬੇ ਹੱਥ ਹੈ ਮਾਜਰਾ।
ਅੱਛਾ। ਤੁਹਾਨੂੰ ਅਲੱਗ ਤੋਂ ਬੁੱਕ ਕੀਤਾ ਗਿਆ ਸੀ?
ਹਾਂਜੀ, ਅਲੱਗ ਤੋਂ।
ਤੇ ਤੁਸੀਂ ਕਿੰਨੇ ਪੈਸੇ ਲਏ ਤੇ ਚਮਕੀਲੇ ਨੂੰ ਕਿੰਨੇ ਪੈਸੇ ਦਿੱਤੇ ਗਏ?
ਉਦੋਂ ਮੈਂ ਬਦੀਨਪੁਰੋਂ ਮੈਂ ਬੁੱਕ ਸੀ ਅੱਠ ਸੌ ਵਿੱਚ ਤੇ ਮ- ਚਮਕੀਲਾ ਜੀ ਸੀ ਬੁੱਕ ਬਾਰਾਂ ਸੌ ਵਿੱਚ ਤੇ ਨਾਲ ਸੀ ਸੁਰਿੰਦਰ ਸੋਨੀਆ।
ਹੂੰ। ਸੋਨੀਆ, ਉਸ ਵੇਲੇ ਉਹਨਾਂ ਦੀ ਕਿਹੜੀ ਟੇਪ ਚੱਲ ਗਈ ਸੀ?
ਆ, ਆਟੇ ਵਾਂਗੂ ਗੁੰਨ੍ਹਦੀ ਬਗਾ- ਬਗਾਨੇ ਪੁੱਤ ਨੇ, ਬਾਪੂ ਸਾਡਾ ਗੁੰਮ ਹੋ ਗਿਆ, ਤੇਰੀ ਮਾਂ ਦੀ ਤਲਾਸ਼ੀ ਲੈਣੀ।
ਓਕੇ। ਓਕੇ। ਤੇ ਦੋਹਾਂ ਪ੍ਰੋਗਰਾਮਾਂ ਦੇ ਪੈਸੇ ਅਲੱਗ-ਅਲੱਗ ਸੀ?
ਇੱਕ ਦਾ ਸੱਤ ਸੌ ਸੀ ਮੇਰਾ ਤੇ ਇਹਨਾਂ ਦਾ ਬਾਰਾਂ ਸੌ ਸੀ।
ਹਾਂ। ਅੱਛਾ।
ਹਾਂਜੀ।
ਜਿਹੜੇ ਦੋਹਾਂ ਪਾਰਟੀਆਂ ਨੇ ਤੁਹਾਨੂੰ ਬੁੱਕ ਕੀਤਾ ਸੀ, ਇੱਕੋ ਹੀ ਪਾਰਟੀ ਸੀ ਉਹ?
ਹਾਂ, ਇੱਕੋ ਪਾਰਟੀ।
ਅੱਛਾ, ਇਹ ਦੋ ਕਲਾਕਾਰ ਸੱਦਣ ਦਾ ਕੀ ਮਕਸਦ ਸੀ?
ਇਹਦਾ ਮਕਸਦ ਇਹ ਸੀ ਵੀ ਲੁਧਿਆਣੇ ਵਾਲੇ ਕਲਾਕਾਰ ਕਈ ਵਾਰੀ ਪਹੁੰਚਦੇ ਨਹੀਂ, ਵੀ ਜਦੋਂ ਪੈਸਾ ਵ- ਵੱਧ ਮਿਲ ਗਿਆ ਉਦੋਂ ਚੱਲ ਜਾਣਾ।
ਹੂੰ। ਅੱਛਾ।
ਉਹ ਪਿੰਡਾਂ ਵਾਲੇ ਫਿਰ ਇੱਕ ਛੋਟਾ ਕਲਾਕਾਰ ਬੁੱਕ ਕਰਦੇ ਸੀ ਵੀ ਜੇ ਵੱਡਾ ਲੁਧਿਆਣਿਓਂ ਆ ਗਿਆ ਠੀਕ ਹੈ, ਜੇ ਨਾ ਵੀ ਆਇਆ ਤੇ ਛੋਟਾ ਕਲਾਕਾਰ ਮਨੋਰੰਜਨ ਕਰੀ ਜਾਏਗਾ।
ਹਾਂ। ਹਾਂ। ਉਸ ਵਕਤ ਜਦੋਂ ਤੁਹਾਨੂੰ ਬੁਲਾਇਆ ਗਿਆ, ਉਸ ਵਕਤ ਕੀ ਚਮਕੀਲਾ ਇੱਕ ਵੱਡਾ ਨਾਂ ਸੀ?
ਪੂਰਾ ਨਾਂ ਸੀ, ਪੂਰਾ ਵਿ- ਵਿਕਿਆ ਸੀ।
ਅੱਛਾ, ਚਮਕੀਲਾ ਇੱਕ ਵੱਡਾ ਨਾਂ ਬਣ ਗਿਆ ਸੀ।
ਬਿਲਕੁਲ, ਕੋਈ ਸ਼ੱਕ ਨਹੀਂ।
ਤੇ ਤੁਸੀਂ ਇਹ ਦੱਸੋ ਵੀ ਅ, ਜਿਹੜੇ ਜਦੋਂ ਅ, ਕਹਿੰਦੇ ਵੀ ਪੇਮੈਂਟ ਵਧਾਈ ਚਮਕੀਲੇ ਨੇ ਸੁਰਿੰਦਰ ਛਿੰਦੇ ਨਾਲੋਂ ਜ਼ਿਆਦਾ, ਉਹ ਕਿੱਸਾ ਕੀ ਸੀ?
ਹਾਂਜੀ। ਉਹ ਕਿੱਸਾ ਇਹ ਜੀ ਵੀ ਜਿਹੜਾ ਬੁੱਕ ਕਰਦੇ ਸੀ ਕਲਰਕ
ਹਾਂ।
ਚਮਕੀਲਾ ਜੀ ਦਾ ਤੇ ਜਿਹੜਾ ਛਿੰਦਾ ਜੀ ਦਾ ਕਲਰਕ ਸੀ, ਇਹ ਸ਼ਾਮ ਨੂੰ ਇਕੱਠੇ ਬੈਠਦੇ ਸੀ, ਸਲਾਹ ਮਸ਼ਵਰਾ ਕਰਦੇ ਸੀ।
ਹਾਂ। ਸੇਵਾ ਸਿੰਘ ਨਾਰਥ?
ਹਾਂਜੀ।
ਹਾਂ।
ਤੇ ਚਮਕੀਲਾ ਜੀ ਦਾ ਕਲਰਕ ਕਹਿੰਦਾ ਵੀ ਸਾਡੇ ਮਹੀਨੇ ਦੇ ਤੀਹ ਫੰਕਸ਼ਨ ਲੱਗੇ ਆ।
ਚਮਕੀਲੇ ਦਾ ਸੈਕਟਰੀ ਕਹਿੰਦਾ?
ਹਾਂਜੀ।
ਸੁਰਿੰਦਰ ਛਿੰਦੇ ਦੇ ਸੈਕ- ਸੈਕਟਰੀ ਨੂੰ?
ਹਾਂਜੀ।
ਚਮਕੀਲੇ ਦਾ ਕੌਣ ਸੀ ਸੈਕਟਰੀ?
ਸੇਵਾ ਸਿੰਘ।
ਅੱਛਾ, ਸੇਵਾ ਸਿੰਘ ਨਾਰਥ।
ਹਾਂਜੀ।
ਚਮਕੀਲੇ ਇਹਦੇ ਛਿੰਦੇ ਦਾ?
ਛਿੰਦੇ ਦਾ ਉਹਨੂੰ ਅਹ, ਕਹਿੰਦੇ ਸੀ, ਅਹ, ਛੋਟਾ ਨਾਂ ਸੀ ਉਹਦਾ, ਮੇਰੇ ਦਿਮਾਗ ਚੋਂ ਨਿਕਲ ਨਿਕਲ ਗਿਆ। ਤੇ ਵੀਹ ਲੱਗੇ ਆ।
ਕੀ ਕਹਿੰਦਾ?
ਛਿੰਦੇ ਦਾ ਕਲਰਕ ਕਹਿੰਦਾ ਵੀ ਸਾਡੇ ਵੀਹ ਲੱਗੇ ਆ।
ਅੱਛਾ।
ਤੇ ਉਹਨੇ ਜਾ ਕੇ ਦੱਸਿਆ ਛਿੰਦਾ ਜੀ ਨੂੰ ਵੀ ਚਮਕੀਲੇ ਤੀਹ ਲੱਗੇ ਆ।
ਹਾਂ ਤੀਹ ਪ੍ਰੋਗਰਾਮ ਲੱਗੇ ਮਹੀਨੇ ਦੇ?
ਮਹੀਨੇ ਦੇ।
ਹਾਂ।
ਤੇ ਛਿੰਦਾ ਜੀ ਕਹਿੰਦੇ ਵੀ ਉਹ ਲੈਂਦਾ ਪੱਚੀ ਸੌ, ਅਸੀਂ ਲੈਂਦੇ ਚਾਰ ਹਜ਼ਾਰ, ਤੇ ਉਹਦੇ ਵੱਧ ਹੀ ਲੱਗਣੇ ਆ।
ਹਾਂ ਹਾਂ ਅੱਛਾ।
ਉਹਨੇ ਫਿਰ ਅਗਲੇ ਦਿਨ ਆ ਕੇ ਚਮਕੀਲੇ ਦੇ ਕਲਰਕ ਨੂੰ ਕਹਿ ਦਿੱਤਾ ਵੀ ਤੁਸੀਂ ਲੈਂਦੇ ਹੋ ਪੱਚੀ ਸੌ, ਅਸੀਂ ਲੈਂਦੇ ਹਾਂ ਚਾਰ ਹਜ਼ਾਰ, ਤੁਹਾਡੇ ਵੱਧ ਹੀ ਲੱਗਣੇ ਆ।
ਹੂੰ ਹੂੰ ਓਕੇ।
ਉਹਦੇ ਕਲਰਕ ਨੇ ਚਮਕੀਲਾ ਨੂੰ ਦੱਸਤਾ।
ਚਮਕੀਲੇ ਨੂੰ ਦੱਸ ਦਿੱਤਾ।
ਪਿੱਛੇ ਤੁਹਾਡੇ ਉਸਤਾਦ ਜੀ ਆਹ ਗੱਲ ਕਹਿੰਦੇ ਆ।
ਉਸਤਾਦ ਜੀ ਇਹ ਗੱਲ ਕਹਿੰਦੇ ਵੀ ਤੁਸੀਂ ਪੱਚੀ ਸੌ ਲੈਂਦੇ, ਅਸੀਂ ਚਾਰ ਹਜ਼ਾਰ ਲੈਂਦੇ।
ਹਾਂ। ਹਾਂ, ਉਹ ਕਹਿੰਦਾ ਤੂੰ ਮੇਰਾ ਅੱਜ ਤੋਂ ਬਾਅਦ ਪੰਤਾਲੀ ਸੌ ਕਰ ਦੇ।
ਅੱਛਾ।
ਫਿਰ ਵੀ ਉਹਨਾਂ ਦਾ ਨਾਂ ਵੱਧ ਸੀ।
ਅੱਛਾ, ਫਿਰ ਚਮਕੀਲੇ ਨੇ ਪੰਤਾਲੀ ਸੌ ਤੇ ਛਿੰਦੇ ਦਾ ਚਾਰ ਹਜ਼ਾਰ ਰਿਹਾ?
ਪੰਤਾਲੀ ਸੌ ਕਰਤਾ ਜੀ। ਉਹ ਉੱਥੇ ਰਿਹਾ, ਹਾਂਜੀ।
ਅੱਛਾ, ਉਹਨਾਂ ਦਾ ਚਾਰ ਹਜ਼ਾਰ ਰਿਹਾ।
ਉਹਦੀ ਉਹ ਵੱਡੀ ਗੱਲ ਇਹ ਹੈ ਵੀ ਚਮਕੀਲਾ ਜੀ ਦੇ ਫਿਰ ਵੀ ਫੰਕਸ਼ਨ ਦੁੱਗਣੇ ਸੀ ਛਿੰਦਾ ਜੀ ਨਾਲੋਂ।
ਓਕੇ।
ਹਾਂਜੀ, ਉਹਨਾਂ ਨੇ ਇੱਕ ਦਿਨ ਦੇ ਤਿੰਨ ਤਿੰਨ ਫੰਕਸ਼ਨ ਲਾਏ ਆ।
ਓਕੇ। ਚਮਕੀਲਾ ਕਿਹੋ ਜਿਹਾ ਇਨਸਾਨ ਸੀ?
ਉਹ ਇੱਕ ਦੇਵਤਾ ਸੀ।
ਹੂੰ।
ਮੇਰੇ ਕੋਲ ਕੋਈ ਲਫਾਜ਼ ਨਹੀਂ, ਮੈਂ ਕੀ ਬੋਲਾਂ। ਮੈਂ ਆਪਣੀ ਗੱਲ ਦੱਸਦਾ, ਪਿੰਡ ਬਦੀਨਪੁਰ ਖੰਨੇ ਦੇ ਕੋਲ ਮੈਂ ਗਾ ਰਿਹਾ, ਇਹ ਬਹੁਤ ਵੱਡੀ ਗੱਲ ਹੈ ਮੇਰੇ ਵਾਸਤੇ।
ਹੂੰ।
ਚਮਕੀਲਾ ਆ ਗਏ ਤੇ ਪਿੰਡ ਵਾਲੇ ਕਹਿੰਦੇ ਪ੍ਰੇਮੀ ਬਸ ਬਸ ਬਸ, ਚਮਕੀਲਾ ਆ ਗਿਆ। ਚਮਕੀਲਾ ਜੀ ਕੁਰਸੀ ਤੋਂ ਬੈਠੇ ਬੈਠੇ ਉੱਠ ਕੇ ਮੇਰੇ ਮੈਕ ਤੇ ਆ ਗਏ।
ਹੂੰ।
ਉਹ ਕਹਿੰਦਾ ਮੁੰਡਾ ਐਡਾ ਵਧੀਆ ਗਾ ਰਿਹਾ, ਮੈਨੂੰ ਤਾਂ ਬੁੱਕ ਕਰਨ ਦੀ ਲੋੜ ਹੀ ਨਹੀਂ, ਮੈਨੂੰ ਬੁੱਕ ਕੀਤਾ।
ਹੂੰ। ਅੱਛਾ।
ਕਹਿੰਦੇ ਵੀ ਇਹ ਮੁੰਡਾ ਚਾਰ ਗੀਤ ਹੋਰ ਗਾਊਗਾ, ਮੈਂ ਤਾਂ ਗਾਉਣਾ, ਨਹੀਂ ਆਪਣੇ ਪੈਸੇ ਲਓ, ਮੈਂ ਚੱਲਿਆ।
ਹਾਂ। ਅੱਛਾ।
ਮੇਰਾ ਦਿਲ ਹੋਰ ਵੱਧ ਗਿਆ।
ਹਾਂ।
ਮੈਂ ਚਾਰ ਗੀਤ ਗਾਏ।
ਹਾਂ।
ਉੱਠਿਆ ਫਿਰ ਉਹ ਪਹਿਲਾ ਇਨਸਾਨ ਸੀ, ਮੈਂ ਪਹਿਲੀ ਵਾਰ ਮੈਨੂੰ ਕਹਿੰਦੇ ਮੇਰੀ ਜੇਬ 'ਚ ਪੰਜਾਹ ਦਾ ਨੋਟ ਪਾਇਆ ਚਮਕੀਲਾ ਜੀ ਨੇ।
ਅੱਛਾ।
ਹਾਂਜੀ, ਨੋਟ ਪਾ ਕੇ ਕਹਿੰਦਾ ਇੱਕ ਹੋਰ ਗਾ।
ਹੂੰ।
ਫਿਰ ਮੈਂ ਇੱਕ ਹੋਰ ਗਾਇਆ।
ਹੂੰ।
ਤੇ ਚਮਕੀਲਾ ਜੀ ਨੇ ਉਦੋਂ ਬਾਅਦ ਗਾਉਣਾ ਸ਼ੁਰੂ ਕੀਤਾ। ਉਹਦੇ ਇੱਕ ਦੇਵਤਾ ਸੀ, ਉਹਦੇ ਨਾਲ ਦਾ ਕਲਾਕਾਰ ਨਹੀਂ ਜੰਮਣਾ ਨਾ, ਝੂਠ ਹੈ।
ਤੁਹਾਡੇ ਜਿਹੜਾ ਤਖੱਲਸ ਲੱਗਾ ਜੱਟ,
ਹਾਂਜੀ।
ਇਹ ਤੁਸੀਂ ਵਾਕਿਆ ਜੱਟ ਆ?
ਹਾਂਜੀ, ਜੱਟ।
ਓਕੇ। ਕਿੱਥੋਂ ਦੀ ਬੈਕਗ੍ਰਾਉਂਡ ਤੁਹਾਡੀ?
ਮੇਰੀ ਜਨਮ ਭੂਮੀ ਹੈ ਗੁਰਦਾਸਪੁਰ, ਪਿੰਡ ਹਯਾਤ ਨਗਰ।
ਅੱਛਾ। ਅੱਛਾ।
ਹਾਂਜੀ।
ਤੇ ਬਜ਼ੁਰਗ ਸੁਣਿਆ ਪਾਕਿਸਤਾਨ ਤੋਂ ਆਏ ਸੀ?
ਹਾਂਜੀ।
ਕਿਹੜੇ ਜ਼ਿਲ੍ਹੇ ਤੋਂ?
ਇਹ ਰਾਵਲਪਿੰਡੀ ਤੋਂ।
ਰਾਵਲਪਿੰਡੀ।
ਹਾਂ, ਰਾਵਲਪਿੰਡੀ, ਹਾਂਜੀ।
ਫਿਰ ਲੁਧਿਆਣੇ ਤੋਂ, ਗੁਰਦਾਸਪੁਰ ਤੋਂ ਲੁਧਿਆਣੇ ਕਿੱਦਾਂ ਆਉਣ ਹੋਇਆ?
ਗਾਉਣ ਦਾ ਸ਼ੌਕ, ਗਾਉਣ ਦੇ ਸ਼ੌਕ 'ਚ ਆਇਆ। ਜਦੋਂ ਮੈਂ ਆਇਆ ਸਰ, ਮੈਂ ਕਦੇ ਝੂਠ ਨਹੀਂ ਬੋਲਿਆ, ਮੈਂ ਨੰਗੇ ਪੈਰੀਂ ਆਇਆ, ਚੱਪਲ ਨਹੀਂ ਮਿਲਦੀ ਪਾਉਣ ਨੂੰ, ਗਰੀਬੀ ਸੀ।
ਹੂੰ।
ਤੇ ਅੱਜ ਅੱਜ ਮੈਨੂੰ ਪਤਾ ਨਹੀਂ ਮੇਰੇ ਕੋਲ ਕਿੰਨੇ ਕੁ ਬੂਟ ਨੇ, ਕਿੰਨੇ ਕੁ ਸੂਟ ਨੇ, ਉਹ ਵੀ ਇੰਪੋਰਟਡ, ਕੋਈ ਅਮਰੀਕਾ ਦਾ, ਕੋਈ ਇੰਗਲੈਂਡ ਦਾ। ਜਿਹੜੇ ਮੇਰੇ ਅੱਜ ਪਾਏ ਆ, ਇਹ ਵੀ ਇੰਗਲੈਂਡ ਦੇ ਆ।
ਅੱਛਾ।
ਇਹ ਮੈਂ ਅੱਜ ਪਾਇਆ, ਇਹ ਵੀ ਇੰਗਲੈਂਡ ਦੇ।
ਓਕੇ, ਮਤਲਬ ਅਮੀਰੀ ਨੂੰ ਪੂਰਾ ਇੰਜੋਏ ਕੀਤਾ।
ਹਾਂਜੀ।
ਤੇ ਬਾਹਰ ਦਾ ਸਫ਼ਰ ਕਿੱਥੇ ਕਿੱਥੇ ਲਾਇਆ?
ਮੈਂ ਜੀ ਇੰਗਲੈਂਡ, ਅਮਰੀਕਾ, ਇਟਲੀ ਤੇ ਸਪੇਨ।
ਇੰਗਲੈਂਡ ਕਿੰਨੀ ਵਾਰੀ ਗਏ?
ਛੇ ਵਾਰ ਗਿਆ ਜੀ।
ਕਿਹੜੇ ਪ੍ਰਮੋਟਰ ਸੀ?
ਪ੍ਰਮੋਟਰ ਇੱਕ ਛਿੰਦਾ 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 ਹੁੰਦਾ ਸੀ ਤੇ ਇੱਕ ਪਾਲ ਸੀ।
ਅੱਛਾ।
ਤੇ ਇੱਕ ਕੰਗ ਸੀ। ਇਹਨਾਂ ਨੂੰ ਦੋ ਦੋ ਵਾਰ ਗਿਆ ਮੈਂ, ਤਿੰਨਾਂ ਨਾਲ।
ਕਿਹੜੇ ਸੰਨ ਦੀ ਗੱਲ ਹੈ?
ਇਹ ਸੰਨ ਉੱਨੀ ਸੌ ਨੜਿਨਵੇਂ।
ਹੂੰ।
ਨੜਿਨਵੇਂ ਤੋਂ ਬਾਅਦ ਸੰਨ ਇੱਕ, ਦੋ, ਚਾਰ, ਛੇ, ਫਿਰ ਸਤਾਰਾਂ।
ਅੱਛਾ। ਤੇ ਸਰਦੂਲ ਤੁਹਾਡਾ ਗੁਰ ਭਾਈ ਸੀ?
ਨਹੀਂ ਜੀ, ਮੇਰਾ ਗੁਰੂ ਭਾਈ ਨਹੀਂ ਸੀ। ਮੇਰੇ ਉਸਤਾਦ ਜੀ ਤੇ ਸਰਦੂਲ ਦੇ ਡੈਡੀ ਗੁਰੂ ਭਾਈ ਸੀ।
ਅੱਛਾ।
ਉਹ ਇਕੱਠੇ ਸੀ।
ਅੱਛਾ।
ਤੇ ਉਹਨਾਂ ਦੀ ਰੁਚੀ ਫ- ਸਾਡੇ ਵਿੱਚ ਸੀ।
ਤੁਹਾਡੇ ਉਸਤਾਦ ਜੀ ਓਮ ਪ੍ਰਕਾਸ਼?
ਓਮ ਪ੍ਰਕਾਸ਼ ਜੀ।
ਅੱਛਾ।
ਤੇ ਇਹਨਾਂ ਦੇ ਡੈਡੀ ਦਾ ਨਾਂ ਸ- ਸਾਗਰ ਸੀ।
ਹੂੰ, ਰੋਸ਼ਨ ਸਾਗਰ?
ਨਹੀਂ ਜੀ, ਇਕੱਲਾ ਸਾਗਰ ਸੀ।
ਅੱਛਾ।
ਸਰਦੂਲ ਦੇ ਡੈਡੀ ਦਾ।
ਓਕੇ।
ਤੇ ਉਹਨਾਂ ਦੀ ਪਿਆਰ ਕਰਕੇ ਸਾਡਾ ਗਾਂਹ ਪਿਆਰ ਬਣ ਗਿਆ।
ਹਾਂ।
ਅਸੀਂ ਇਕੱਠਿਆਂ ਨੇ ਸਾਈਕਲਾਂ ਦੇ ਫੰਕਸ਼ਨ ਲਏ ਆ ਜੀ।
ਹੂੰ।
ਹਾਂਜੀ।
ਉਹ ਜੱਟ ਤਖੱਲਸ ਚੱਲ ਵਿੱਚ ਹੀ ਗੱਲ ਰਹਿ ਗਈ, ਜਿਹੜੀ ਜੱਟ ਤਖੱਲਸ ਲੱਗਾ ਉਹ ਕਿੱਦਾਂ ਲੱਗਾ?
ਉਹ ਲੱਗਾ ਜੀ ਵੀ ਮੇਰੇ ਉਸਤਾਦ ਦੇ ਗੁਰੂ ਭਾਈ ਆਏ ਸੀ।
ਹੂੰ।
ਤੇ ਮੈਂ ਆਪਣੇ ਉਸਤਾਦ ਜੀ ਦੀ ਸੇਵਾ ਕਰ ਰਿਹਾ ਸੀ ਤੇਲ ਦਾ ਮਾਲਿਸ਼ ਕਰਕੇ।
ਹੂੰ।
ਮੇਰੇ ਉਸਤਾਦ ਜੀ ਕਹਿੰਦੇ, ਕਾਕਾ, ਇਹ ਵੀ ਤੇਰੇ ਡੈ- ਉਸਤਾਦ ਜੀ ਆ, ਇਹਨਾਂ ਦੀ ਵੀ ਕਰਦੇ।
ਅੱਛਾ।
ਉਹਨਾਂ ਦੇ ਮੈਂ ਸੇਵਾ ਕੀਤੀ ਤਾਂ ਉਹ ਬੜਾ ਖੁਸ਼ ਹੋਏ।
ਹੂੰ।
ਮੇਰੇ ਉਸਤਾਦ ਜੀ ਨੂੰ ਕਹਿੰਦੇ, ਮਾਸਟਰ ਜੀ, ਇਹ ਮੁੰਡਾ ਕੌਣ ਆ?
ਹੂੰ।
ਤੇ ਮੇਰੇ ਉਸਤਾਦ ਜੀ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਪਿਆਰ ਨਾਲ ਹੀ ਕਹਿ ਦਿੱਤਾ, ਕਹਿੰਦੇ, ਇਹ ਮੇਰਾ ਪੁੱਤ ਪ੍ਰੇਮੀ ਜੱਟ ਹੈ।
ਹੂੰ।
ਬਸ ਉਹੀ ਪੱਕ ਗਿਆ ਜੀ, ਉਹ ਪੱਕਾ ਹੋ ਗਿਆ।
ਅੱਛਾ।
ਫਿਰ ਇੱਕ ਨਵੀਂ ਗੱਲ ਮੈਨੂੰ ਯਾਦ ਆ ਗਈ ਆ।
ਹਾਂ।
ਮੈਂ ਮੱਥਾ ਟੇਕਿਆ, ਉਸ ਤੋਂ ਬਾਅਦ ਦੀ ਗੱਲ ਹੈ। ਕਹਿੰਦੇ ਆ ਗਿਆ ਮੇਰਾ ਜੱਟ ਸਾਹਿਬ।
ਹਾਂ।
ਮੇਰੀਆਂ ਅੱਖਾਂ 'ਚੋਂ ਹੰਝੂ ਡਿੱਗ ਪਏ।
ਹੂੰ।
ਕਹਿੰਦੇ ਕਾਕੇ ਕੀ ਗੱਲ ਰੋ ਪਿਆ? ਮੈਂ ਕਿਹਾ ਜੀ ਤੁਸੀਂ ਤਾਂ ਮੈਨੂੰ ਜੱਟ ਸਾਹਿਬ ਨਾ ਕਹੋ।
ਹੂੰ।
ਉਹ ਕਹਿੰਦੇ ਕਾਕੇ ਤੈਨੂੰ ਸਾਰੀ ਦੁਨੀਆ ਜੱਟ ਸਾਹਿਬ ਕਿਹਾ ਕਰੇਗੀ। ਤੇ ਅੱਜ ਉਹ ਕੀ ਕਹਿੰਦੇ ਆ ਜੀ?
ਹੂੰ। ਓਕੇ।
ਅੱਜ ਕਹਿੰਦੇ।
ਇਹ ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਇਹ ਜਗ੍ਹਾ ਕਿਹੜੀ ਹੈ?
ਇਹ ਸ਼ਹੀਦ ਭਗਤ ਸਿੰਘ ਨਗਰ, ਧਾਂਦਰਾ ਰੋਡ।
ਲੁਧਿਆਣਾ।
ਜੀ।
ਇੱਥੋਂ ਕਿੰਨੇ ਚਿਰ ਤੋਂ ਰੈਣ ਬਸੇਰਾ ਬਣਾਇਆ ਆਪਣਾ?
ਮੈਂ ਜੀ ਸੰਨ ਇਕਾਨਵੇਂ ਵਿੱਚ ਲੁਧਿਆਣੇ ਆ ਗਿਆ ਸੀ, ਜਿੱਥੇ ਮੈਂ ਰਹਿ ਰਿਹਾ।
ਹੂੰ।
ਇਹ ਮੈਂ ਸੰਨ ਨੌ ਵਿੱਚ ਬਣਾਇਆ ਜੀ, ਆਪ ਨੀਹਾਂ ਪੁੱਟ ਕੇ। ਮੈਂ ਨੀਹਾਂ ਆਪ ਪੁੱਟੀਆਂ ਘਰ ਦੀਆਂ।
ਇਹ ਟ੍ਰਿਪਲ ਸਟੋਰੀ ਤੁਹਾਡੀ ਸਾਰੀ ਆਪਣੀ ਆ?
ਆਪਣੀ ਹੈ ਜੀ।
ਆਪਣੀ ਰਿਹਾਇਸ਼?
ਹਾਂਜੀ, ਚਾਰ ਮੰਜ਼ਲੀ ਹੈ ਜੀ।
ਅੱਛਾ, ਚਾਰ ਮੰਜ਼ਲੀ ਹੈ।
ਹਾਂਜੀ।
ਤੇ ਮਤਲਬ ਗਾਇਕੀ ਵਿੱਚ ਪੈਸੇ ਵੀ ਵਾਹਵਾ ਕਮਾਏ?
ਬਹੁਤ ਕੁਝ ਕਮਾਇਆ ਜੀ। ਮੈਨੂੰ ਉਹਨਾਂ ਰੁਪਈਆਂ ਦਾ ਪਿਆਰ ਨਹੀਂ ਜਿੰਨਾ ਤੁਹਾਡੇ ਵਰਗੇ ਸੱਜਣ ਦਾ ਪਿਆਰ ਆ। ਮੈਂ ਜਿੱਧਰ ਨੂੰ ਵੀ ਜਾਂਦਾ, ਮੈਨੂੰ ਹਰੇਕ ਜੱਟ ਸਾਹਿਬ ਹੀ ਕਹਿੰਦੇ ਆ। ਇਦੋਂ ਵੱਡੀ ਮੈਨੂੰ ਕੋਈ ਖੁਸ਼ੀ ਨਹੀਂ।
ਹਾਂ ਪ੍ਰੇਮੀ ਸਾਹਿਬ, ਕੁਛ ਇੱਕ ਅਲੱਗ ਤੋਂ ਸਵਾਲ ਹੈ ਵੀ ਬਹੁਤ ਸਾਰੇ ਪੰਜਾਬ ਦੇ ਲੋਕ ਗਏ ਆ, ਕਤਲ ਵੀ ਹੋਏ ਆ ਕਲਾਕਾਰ।
ਹਾਂਜੀ।
ਤੇ ਪਰ ਮੇਲਾ ਕਿਸੇ ਨੇ ਨਹੀਂ ਲਾਇਆ, ਜਿੱਦਾਂ ਚਮਕੀਲੇ ਦੇ ਨਾਂ ਤੇ ਮੇਲਾ ਲੱਗਦਾ, ਕੋਈ ਪਰਿਵਾਰ ਇੰਨਾ ਫਾਈਨੈਂਸ਼ੀਅਲ ਤਕੜਾ ਨਹੀਂ ਸੀ। ਇਹ ਮੇਲਾ ਲੋਕਾਂ ਦੇ ਵੱਲੋਂ ਲਵਾਉਣ ਪਿੱਛੇ ਕੀ ਕਾਰਨ ਹੋ ਸਕਦਾ?
ਉਹਦਾ ਕਾਰਨ ਇਹ ਹੈ ਜੀ, ਚਮਕੀ ਚਮਕੀਲਾ ਜੀ ਇੱਕ ਦੇਵਤਾ ਇਨਸਾਨ ਹੈ, ਉਹਨੂੰ ਲੋਕ ਪਬਲਿਕ ਪਿਆਰ ਹੀ ਬਹੁਤ ਕਰਦੀ ਹੈ।
ਹੂੰ।
ਮੈਂ ਇੰਗਲੈਂਡ ਜਿੰਨੀ ਵਾਰ ਵੀ ਗਾਇਆ, ਜੇ ਕਿਤੇ ਫਰਮਾਇਸ਼ ਆਈ ਦੀ ਨਾ ਚਮਕੀਲਾ ਦੇ ਗੀਤ ਦੀ, ਵੈਸੇ ਤਾਂ ਮੇਰਾ ਆਪਣਾ ਗਾਉਣਾ, ਮੈਂ ਕਿਸੇ ਦਾ ਗਾਇਆ ਨਹੀਂ, ਤੇ ਮੈਂ ਜੇ ਕਹਿ ਦਿੰਦਾ ਵੀ ਮੈਨੂੰ ਨਹੀਂ ਆਉਂਦਾ, ਤੇ ਅੱਗੋਂ ਪਬਲਿਕ ਕਹਿੰਦੀ ਦੱਸੀ ਅਸੀਂ ਜਾਵਾਂਗੇ, ਗਾਉਣਾ ਤੂੰ ਆ।
ਹੂੰ।
ਉੱਥੇ ਬੱਚੇ ਬੱਚੇ ਦੀ ਜ਼ਬਾਨ ਤੇ ਉਹਨਾਂ ਦੇ ਗੀਤ ਹੈ, ਜ਼ਬਾਨੀ ਆ।
ਅੱਛਾ। ਹਾਂ।
ਹਾਂਜੀ।
ਅੱਛਾ, ਇੰਗਲੈਂਡ ਵਿੱਚ ਇਹਨੇ ਪਾਪੂਲਰ ਕਿਉਂ ਉੱਥੇ?
ਨਹੀਂ, ਸਾਰੇ ਪਾਸੇ ਆ ਜੀ।
ਅੱਛਾ।
ਉਹ ਆਲ ਵਰਲਡ 'ਚ ਪਪੂਲਰ ਹੈ।
ਜਿੱਦਣ ਚਮਕੀਲੇ ਦੀ ਡੈਥ ਹੋਈ ਉਦਣ ਕਿੱਥੇ ਸੀ ਤੁਸੀਂ?
ਉਦੋਂ ਮੈਂ ਮੇਰੇ ਕੋਲ ਖੰਨੇ ਸੀ ਤੇ ਪਤਾ ਉੱਥੇ ਲੱਗ ਗਿਆ ਸੀ ਵੀ ਆਹ ਗੱਲ ਹੋ ਗਈ ਆ।
ਹੂੰ। ਅੱਛਾ।
ਉਦੋਂ ਮੈਂ ਖੰਨੇ ਸੀ।
ਇੱਕ ਧੱਕਾ ਲੱਗਾ ਸਰੀਰ ਨੂੰ?
ਧੱਕਾ ਕੀ, ਪੁੱਛੋ ਹੀ ਨਾ। ਅੱਠ ਦਸ ਵਜੇ ਦਾ ਕੁਛ ਖਾਣ ਨੂੰ ਦਿਲ ਨਹੀਂ ਕੀਤਾ।
ਤੁਸੀਂ ਫਿਰ ਆਪਣੇ ਪ੍ਰੋਗਰਾਮ ਦੀ ਪੇਮੈਂਟ ਕਿੰਨੀ ਕੁ ਲੈਂਦੇ ਰਹੇ ਆ ਜਦੋਂ ਜਦੋਂ ਦੌਰ ਬਦਲਿਆ ਗਾਇਕੀ ਦਾ?
ਕਦੋਂ ਕੁ?
ਉਸ ਤੋਂ ਬਾਅਦ।
ਉਸ ਤੋਂ ਬਾਅਦ ਮੈਂ ਪੰਤਾਲੀ ਪੰਜਾਹ ਹਜ਼ਾਰ ਲੈਂਦਾ ਰਿਹਾ ਜੀ, ਪੰਤਾਲੀ ਪੰਜਾਹ ਹਜ਼ਾਰ। ਮੈਂ ਫਿਰ ਪੰਤਾਲੀ ਪੰਜਾਹ ਹਜ਼ਾਰ ਲੈ ਕੇ ਕਈ ਵਾਰੀ ਸੱਤਰ ਸੱਤਰ ਹਜ਼ਾਰ, ਲੱਖ ਲੱਖ ਰੁਪਈਆ ਲੋਕ ਉੱਤੇ ਸੁੱਟ ਦਿੰਦੇ ਸੀ ਇਨਾਮ।
ਅੱਛਾ।
ਹਾਂਜੀ, ਮੈਂ ਤਾਂ ਬਹੁਤ ਨੇ ਜੀ।
ਆਪਣੇ ਕੁਝ ਗੀਤਾਂ ਦੇ ਜ਼ਿਕਰ ਕਰੋ, ਕਿਹੜੇ ਕਿਹੜੇ ਆ?
ਇੱਕ ਆਹ ਬੜਾ ਫੇਮਸ ਹੈ ਜੀ।
ਬਿਨ ਰੁੱਸਿਆਂ ਸਾਡੇ ਰੁੱਸ ਗਏ ਮਹਿਰਮ, ਤੇ ਹੁਣ ਮਲਮਾਂ ਕਿਸ ਦੇ ਲਾਈਏ। ਦਰਦ ਦਵਾ ਕੋਈ ਕੰਮ ਨਹੀਂ ਕਰਦੀ, ਤੇ ਕਿਹਨੂੰ ਦਿਲ ਦੇ ਹਾਲ ਸੁਣਾਈਏ। ਹਾਏ, ਕਿਹਨੂੰ ਦਿਲ ਦੇ ਹਾਲ ਸੁਣਾਈਏ।
ਗੀਤ ਜ਼ਿਆਦਾ ਸੈਡ ਸੀ ਜਾਂ ਬੀਟ ਭਰਪੂਰ ਜ਼ਿਆਦਾ ਸੀ?
ਨਹੀਂ, ਬੀਟ ਵਾਲੇ ਵੀ ਹੈਗੇ ਜੀ।
ਉਹਨਾਂ ਦੇ ਕੌਣ ਕੌਣ ਰਾਈਟਰ ਰਹੇ ਆ, ਕੌਣ ਕੌਣ ਸੰਗੀਤਕਾਰ ਰਹੇ ਆ?
ਰਾਈਟਰ ਕੁਛ ਜ਼ਿਆਦਾ ਗੀਤ ਮੇਰੇ ਆਪਣੇ ਲਿਖੇ ਹੋਏ, ਤੇ ਸੰਗੀਤਕਾਰ ਸ਼ਰਮੀਲਾ ਜੀ, ਅਤੁਲ ਸ਼ਰਮਾ ਜੀ ਤੇ ਤੀਜੇ ਬੰਦੇ ਕਿੱਟੂ।
ਅੱਛਾ।
ਹਾਂਜੀ।
ਅਹੂਜਾ ਸਾਹਿਬ ਨਾਲ ਮੇਲ ਨਹੀਂ ਹੋਇਆ?
ਨਹੀਂ, ਉਹਨਾਂ ਨਾਲ ਮੇਲ ਨਹੀਂ ਹੋਇਆ। ਉਹ ਉਹਨਾਂ ਦੀ ਦਾਤੀ ਬਹੁਤ ਤਿੱਖੀ ਹੈ ਜੀ।
ਅੱਛਾ।
ਹਾਂਜੀ।
ਮਤਲਬ?
ਮਤਲਬ ਪੈਸੇ ਬਹੁਤ ਮੰਗਦੇ।
ਅੱਛਾ, ਉਹਨੀ ਤੁਹਾਡੇ ਕੋਲ ਪਹੁੰਚ ਹੈ ਨਹੀਂ ਸੀ?
ਨਹੀਂ, ਪਹੁੰਚ ਨਹੀਂ ਸੀ।
ਕੋਈ ਜੇ ਤੁਸੀਂ ਗਾਇਕ ਨਾ ਹੁੰਦੇ ਤਾਂ ਕੀ ਹੁੰਦੇ?
<laughs> ਦੇਖੋ ਜੀ, ਮੈਂ ਜੱਟਾਂ ਦਾ ਮੁੰਡਾ, ਅੱਧਾ ਅੱਧਾ ਕਿੱਲਾ ਮੈਂ ਹਲ ਵਾਹਿਆ ਬਲਦਾਂ ਦਾ ਰੋਜ਼। ਅੰਦਰ ਤਮੰਨਾ ਹੀ ਗਾਇਕ ਬਣਨ ਦੀ ਸੀ, ਛੱਡ ਕੇ ਸਭ ਕੁਝ ਆ ਗਿਆ।
ਘਰ 'ਚ ਕੋਈ ਨਹੀਂ ਸੀ ਗਾਇਕੀ ਨਾਲ ਸੰਬੰਧ ਰੱਖਦਾ?
ਨਾ, ਕੋਈ ਨਹੀਂ।
ਘਰਦਿਆਂ ਨੇ ਕਿਹਾ ਨਹੀਂ ਵੀ ਜੱਟਾਂ ਦਾ ਮੁੰਡਾ ਗਾਉਣ ਲੱਗਿਆ?
ਮੈਂ ਦੱਸ ਕੇ ਆਇਆ ਨਹੀਂ ਜੀ।
ਹੂੰ।
ਮੈਂ ਦੋ ਸਾਲ ਬਾਅਦ ਘਰ ਵੜਿਆ।
ਅੱਛਾ।
ਤੇ ਫਿਰ ਕਹਿੰਦੇ ਸੀ ਵੀ ਇਹ ਕੋਈ ਕੰਮ ਹੈ ਜੱਟ ਜੱਟਾਂ ਵਾਲਾ?
ਹਾਂ। ਹੂੰ।
ਮੈਂ ਮੈਂ ਤੁਹਾਨੂੰ ਕਰਕੇ ਦਿਖਾਉਣਾ।
ਹੂੰ।
ਤੇ ਅੱਜ ਉਹੀ ਮੇਰੇ ਚਾਚੇ ਦਾ ਮੁੰਡਾ ਹੈ, ਉਹ ਕਹਿੰਦਾ ਇੱਕ ਮੁੰਡੇ ਨੂੰ ਮੇਰੇ ਨੂੰ ਸਿਖਾ ਦੇ, ਤੇ ਮੈਂ ਉਹਨਾਂ ਨੂੰ ਮਜ਼ਾਕ ਕਰਦਾ, ਮੈਂ ਛੱਡੋ ਪਰੇ, ਇਹ ਕੋਈ ਜੱਟ- ਜੱਟਾਂ ਦਾ ਕੰਮ ਹੈ?
ਹੂੰ।
<laughs>
ਅੱਛਾ।
ਹਾਂਜੀ।
ਤੇ ਜਦੋਂ ਫਿਰ ਪੈਸੇ ਵਾਹਵਾ ਆਉਣ ਲੱਗ ਪਿਆ, ਫਿਰ ਘਰਦਿਆਂ ਨੂੰ ਵੀ ਇੰਜੋਏ ਕਰਾਇਆ ਪੈਸੇ ਨੇ?
ਬੜੇ ਇੰਜੋਏ ਕਰਿਆ ਜੀ, ਬਹੁਤ ਇੰਜੋਏ ਕਰਿਆ।
ਅੱਛਾ।
ਜਦੋਂ ਵੀ ਇੰਗਲੈਂਡ ਜਾਣਾ, ਉਹਦਾ ਸਾਰਿਆਂ ਵਾਸਤੇ ਕੋਈ ਉਹ ਲੈ ਕੇ ਆਉਣਾ, ਤੇ ਕੱਪੜੇ ਲੈ ਕੇ ਆਉਣੇ, ਬੂਟ ਲੈ ਕੇ ਆਉਣੇ, ਸੂਟ ਲੈ ਕੇ ਆਉਣੇ, ਕੋਈ ਅੰਤ ਹੀ ਨਹੀਂ।
ਬਾਲ ਬੱਚੇ ਕੀ ਕਰਦੇ ਆ?
ਕੌਣ ਜੀ? ਉਹਨਾਂ ਉਹਨਾਂ ਦੇ ਕਿ ਮੇਰੇ?
ਬਾਲ ਬੱਚੇ। ਤੁਹਾਡੇ ਤੁਹਾਡੇ।
ਮੇਰਾ ਮੁੰਡਾ ਇਸ ਟਾਈਮ ਡਬਲ ਐਮ ਏ ਕੀਤੀ ਹੋਈ ਹੈ।
ਓਕੇ।
ਉਹਦੇ ਕੋਲ ਇੱਕ ਦੁੱਧ ਦਾ ਫਾਰਮ ਹੈ, ਜਿਹੜੀਆਂ ਬਹੁਤ ਮਹਿੰਗੀਆਂ ਗਾਈਆਂ, ਕੋਈ ਲੱਖ ਦੀ, ਕੋਈ ਸਵਾ ਲੱਖ ਦੀ, ਪੱਚੀ ਤੀਹ ਪੈਂਤੀ ਕਿਲੋ ਤੋਂ ਘੱਟ ਕੋਈ ਦੁੱਧ ਦਿੰਦੀ ਨਹੀਂ, ਇਹ ਤੋਂ ਵੱਧ ਹੀ ਹੈ ਸਾਰੀਆਂ।
ਅੱਛਾ। ਅੱਛਾ, ਉਹ ਸਰਕਾਰੀ ਕਿ ਪ੍ਰਾਈਵੇਟ?
ਨਹੀਂ, ਹੈ ਪ੍ਰਾਈਵੇਟ ਹੈ। ਇੰਜੀਨੀਅਰ ਇਹੀ ਹੈ, ਜੋ ਕਰਨਾ ਇਹਨੇ ਕਰਨਾ।
ਅੱਛਾ।
ਖਾਣਾ ਪੀਣਾ, ਨੌਕਰ ਰੱਖਿਆ, ਪੰਜ ਚਾਰ ਜਨਾਨੀਆਂ ਕੰਮ ਕਰਦੀਆਂ, ਇਹਨੇ ਤਨਖਾਹਾਂ ਦੇਣੀਆਂ, ਸਭ ਕੁਛ ਇਹਦੇ ਅੰਡਰ 'ਚ ਹੀ ਹੈ।
ਓਕੇ। ਹੂੰ।
ਪਤਾ ਨਹੀਂ ਹੈ, ਆਵਾਜ਼ ਬੜੀ ਅੱਛੀ ਹੈ, ਪਰ ਇੱਧਰ ਨੂੰ ਉਹਦਾ ਧਿਆਨ ਆਏ ਨਹੀਂ।
ਅੱਛਾ, ਧਿਆਨ ਨਹੀਂ ਕਨਵਰਟ ਹੋਇਆ ਤਾਂ ਗਾਇਕੀ ਵੱਲ ਨੂੰ।
ਹਾਂਜੀ।
ਕੋਈ ਮਨ 'ਚ ਹੋਰ ਤਾਂ ਨਹੀਂ ਵਲਵਲਾ ਰਹਿ ਗਿਆ ਕੋਈ?
ਨਹੀਂ, ਮੇਰੇ ਮਨ 'ਚ ਤਾਂ ਕੋਈ ਨਹੀਂ। ਜੇ ਕੋਈ ਤੁਸੀਂ ਤੁਸੀਂ ਹੋਰ ਪੁੱਛਣਾ ਹੈ।
ਸਾਰੀਆਂ ਇੱਛਾਵਾਂ ਜ਼ਿੰਦਗੀ ਦੀ ਗਾਇਕੀ 'ਚ ਪੂਰੀਆਂ ਹੋ ਗਈਆਂ?
ਬਿਲਕੁਲ ਜੀ, ਮੈਂ ਸੰਤੁਸ਼ਟ ਹਾਂ, ਖੁਸ਼ ਹਾਂ ਪੂਰਾ ਮੈਂ।
ਜੀਵਨ ਸਾਥੀ ਬਾਰੇ ਦੱਸੋ ਕੁਛ।
ਠੀਕ ਹੈ ਜੀ, ਵਧੀਆ।
ਨਾਂ ਉਹਨਾਂ ਦਾ?
ਉਹਨਾਂ ਦਾ ਨਾਂ ਜੀ ਸੁਨਿੰਦਰ ਸ਼ਮਾ। ਉਹ ਵੀ ਮੇਰੇ ਨਾਲ ਇੰਗਲੈਂਡ ਵੀ ਗਈ ਹੈ, ਇਟਲੀ ਵੀ ਗਈ ਹੈ, ਅਮਰੀਕਾ ਵੀ ਗਈ ਹੈ।
ਅੱਛਾ।
ਉਹਨਾਂ ਨੇ ਮੇਰੇ ਨਾਲ ਹੀ ਟੂਰ ਲਾਏ ਆ।
ਉਹ ਕੋ ਸਿੰਗਰ ਰਹੇ ਆ?
ਅਹ ਕਿੱਦਾਂ ਜੀ?
ਉਹਨਾਂ ਦਾ ਵੀ ਅ, ਤੁਹਾਡੇ ਨਾਲ?
ਹਾਂਜੀ, ਰਿਕਾਰਡਿੰਗਾਂ ਹੋਈਆਂ ਜੀ।
ਅੱਛਾ।
ਹਾਂਜੀ, ਉਹਨਾਂ ਦੀ ਇੱਕ ਰਿਕਾਰਡਿੰਗ ਮੇਰੇ ਨਾਲ ਬੜੀ ਪਿਆਰੀ ਹੈ, ਅਮ, ਬਹੁਤ ਲਗਾਤਾਰ।
ਅੱਛਾ।
ਬੱਚੇ ਬਹੁਤ ਅੱਛੇ ਸਿੰਗ- ਸਿੰਗਰ ਹੈ। ਲੇਡੀ ਸੰਗੀਤ ਤੇ ਜਾਗੋ ਦਾ ਹਰ ਰੋਜ਼ ਡੇਲੀ ਕੰਮ ਉਹਨਾਂ ਕੋਲ।
ਲੁਧਿਆਣੇ 'ਚ?
ਆਲ ਵਾਲੀ ਜੀ, ਕੋਈ ਪਟਿਆਲਾ ਦੇ, ਕੋਈ ਪਠਾਨਕੋਟ ਦੇ, ਕੋਈ ਜੰਮੂ ਦੇ, ਕੋਈ ਕਿਤੇ।
ਅੱਛਾ।
ਹਾਂਜੀ।
ਇਹ ਸਨ ਪ੍ਰੇਮੀ ਜੱਟ, ਜਿਨ੍ਹਾਂ ਦੀ ਕਿਸੇ ਵਕਤ ਪੰਜਾਬ ਦੀ ਸੰਗੀਤਕ ਇੰਡਸਟਰੀ ਵਿੱਚ ਧਾਕ ਹੁੰਦੀ ਸੀ, ਪਰ ਵਕਤ ਇੱਕੋ ਜਿਹਾ ਨਹੀਂ ਰਹਿੰਦਾ। ਹੌਲੀ ਹੌਲੀ ਵਕਤ ਬਦਲਿਆ, ਸਰੋਤੇ ਬਦਲੇ, ਕਲਾਕਾਰ ਬਦਲ ਗਏ, ਗੀਤਕਾਰ ਬਦਲ ਗਏ, ਟ੍ਰੈਂਡ ਚੇਂਜ ਹੋ ਗਏ ਤੇ ਹੌਲੀ ਹੌਲੀ ਬਹੁਤ ਕਲਾਕਾਰ ਮਨਫੀ ਵੀ ਹੋ ਗਏ ਤਾਂ ਕਿ ਉਚਾਈਆਂ ਨੂੰ ਛੂਹ ਗਏ। ਤੇ ਮੈਂ ਸਰੋਤਿਆਂ ਨੂੰ ਇਹਨਾਂ ਦੀ ਪੇਸ਼ ਕਰਨ ਦੀ ਹਾਂ ਖੁਸ਼ੀ ਲਈ ਹੈ ਤੇ
ਜਿਹੜੀ ਜਿਹੜੀ ਸ਼ੁਰੂਆਤ, ਦੁੱਖ ਬੜਾ ਹੋਇਆ ਤੈਨੂੰ ਲੱਗੀ ਗੱਲ ਕਹਿਣ, ਕਈ ਦਿਨ ਹੋਏ ਆਈ ਮੇਰੀ ਵੱਡੀ ਭੈਣ, ਵੇ ਸੱਟ ਲੱਗੀ ਥਾਂ ਮਿੱਤਰਾ, ਕੱਲ ਮੰਗਣੀ ਨਰਾਤਿਆਂ ਦਾ ਵਿਆਹ, ਬਾਪੂ ਨੇ ਕੀਤੀ ਹਾਂ ਮਿੱਤਰਾ, ਮੰਗਣੀ ਨਰਾਤਿਆਂ ਦਾ ਵਿਆਹ, ਬਾਪੂ ਨੇ ਕੀਤੀ ਹਾਂ ਮਿੱਤਰਾ। ਇਹ ਨਹੀਂ ਦੇਗੀ ਪਿਆਰੇ ਉੱਤੇ ਡੋਬਾ, ਛੱਡਿਆ ਨਾ ਵੈਰ ਨੇ ਤੂੰ ਕਿਸੇ ਪਾਸੇ ਜੋਗਾ, ਤੂੰ ਫੇਰ ਗਈ ਕਟਾਰ ਵੈਰ ਨੇ, ਹੁਣ ਗਲੀਆਂ 'ਚ ਫਿਰੂ ਧਾਹਾਂ ਮਾਰਦਾ ਨੀ ਕੱਲਾ ਤੇਰਾ ਯਾਰ ਵੈਰ ਨੇ, ਗਲੀਆਂ ਗਲੀਆਂ 'ਚ ਫਿਰੂ ਧਾਹਾਂ ਮਾਰਦਾ ਨੀ ਕੱਲਾ ਤੇਰਾ ਯਾਰ ਵੈਰ ਨੇ। ਤੇ ਲਹਿੰਬਰ ਹੁਸੈਨਪੁਰੀ ਤੇ ਸੁਖਜਿੰਦਰ ਸ਼ੇਰਾ, ਚੰਗੇ ਚੰਗੇ ਸਟਾਰਾਂ ਵਿੱਚ ਨਾਲ ਵੀ ਗਾਇਆ। ਹਾਂਜੀ।
ਇਹ ਸਨ ਪ੍ਰੇਮੀ ਜੱਟ ਸਿੰਗਰ ਤੇ ਸ਼ਹੀਦ ਭਗਤ ਸਿੰਘ ਨਗਰ, ਧਾਂਦਾ ਰੋਡ, ਲੁਧਿਆਣਾ ਤੋਂ। ਮੈਂ ਤੁਹਾਡਾ ਆਪਣਾ ਪੰਮੀ ਲਾਲ ਮਜਾਰਾ, Media Person ਤੋਂ।